ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਅਰਦਾਸ ਇਸ ਤਰੀਕੇ ਦੇ ਨਾਲ ਜੇਕਰ ਅਸੀਂ ਕਰ ਲੈਂਦੇ ਹਾਂ ਤਾਂ ਵੇਖ ਲੈਣਾ ਕਿ ਸਾਡੀ ਤਾਂ ਜ਼ਿੰਦਗੀ ਹੀ ਬਦਲ ਜਾਵੇਗੀ। ਪਰਮਾਤਮਾ ਜੀ ਦੇ ਨਾਲ ਆਪਣੀ ਕੀਤੀ ਹੋਈ ਅਰਦਾਸ ਦੇ ਵਿੱਚ ਜੇਕਰ ਇਹ ਗੱਲਾਂ ਕਰ ਲਈਏ ਤਾਂ ਵੇਖਣਾ ਪਰਮਾਤਮਾ ਜੀ ਸਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਕਿਸ ਜੁਗਤੀ ਦੇ ਨਾਲ ਪਾਤਸ਼ਾਹ ਜੀ ਦੇ ਕੋਲੋਂ ਮੰਗਿਆ ਜਾਵੇ ਕਿ ਸਾਡੇ ਪਾਤਸ਼ਾਹ ਜੀ ਸਾਡੀਆਂ ਵੀ ਝੋਲੀਆਂ ਖੁਸ਼ੀਆਂ ਤੇ ਬਰਕਤਾਂ ਦੇ ਨਾਲ ਭਰ ਦੇਣ। ਕਹਿਣ ਦਾ ਭਾਵ ਇਹ ਹੈ ਕਿ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਆਪਣੇ ਵਾਹਿਗੁਰੂ ਜੀ ਤੋਂ ਦਾਤਾਂ ਪ੍ਰਾਪਤ ਕਰਨ ਦੀ ਜੁਗਤੀ ਹੈ। ਇਸ ਲਈ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਇੱਕ ਇਨਸਾਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਦਾ ਹੈ ਦੁਨਿਆਵੀ ਚੀਜ਼ਾਂ ਨੂੰ ਪਾਉਣ ਦੇ ਲਈ, ਅਤੇ ਇੱਕ ਵਿਅਕਤੀ ਨਾਮ ਜਪਦਾ ਹੈ ਜੀ ਗੁਰੂ ਵਾਹਿਗੁਰੂ ਜੀ ਨੂੰ ਪਾਉਣ ਦੇ ਲਈ। ਸਾਧ ਸੰਗਤ ਜੀ, ਇੱਕ ਵਿਅਕਤੀ ਨਾਮ ਜਪਦਾ ਹੈ ਜੀ ਪਰਮਾਤਮਾ ਜੀ ਦੇ ਨਾਲ ਰੋਸੇ ਸ਼ਿਕਵੇ ਕਰਨ ਦੇ ਲਈ ਕਿ ਵਾਹਿਗੁਰੂ ਜੀ, ਮੈਂ ਤੁਹਾਡਾ ਇੰਨਾ ਨਾਮ ਜਪਿਆ, ਮੈਂ ਇੰਨੇ ਮਹੀਨੇ ਪਾਠ ਕੀਤਾ, ਜਾਂ ਮੈਂ ਇੰਨੇ ਦਿਨ ਤੇ ਜਾਂ ਇੰਨੇ ਸਾਲ ਪਾਠ ਕੀਤਾ, ਪਰ ਤੁਸੀਂ ਮੈਨੂੰ ਦੁੱਖਾਂ ਤੋਂ ਸਿਵਾਏ ਹੋਰ ਕੁਝ ਨਹੀਂ ਦਿੱਤਾ। ਤੇ ਹਮੇਸ਼ਾ ਉਸ ਦੀ ਜ਼ਿੰਦਗੀ ਵੀ ਰੋਸਿਆਂ ਦੇ ਵਿੱਚ ਹੀ ਲੰਘ ਜਾਂਦੀ ਹੈ। ਉਹ ਹਮੇਸ਼ਾ ਆਪਣੇ ਆਪ ਨੂੰ ਦੂਜਿਆਂ ਦੇ ਨਾਲ ਕੰਪੈਰੀਜ਼ਨ ਕਰਕੇ ਵੇਖਦਾ ਹੈ। ਜੇਕਰ ਉਹ ਆਪਣੇ ਆਸ-ਪਾਸ ਕਿਸੇ ਅਮੀਰ ਵਿਅਕਤੀ ਨੂੰ ਵੇਖਦਾ ਹੈ ਜਾਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਕਿਸੇ ਭੈਣ ਭਰਾ ਨੂੰ ਆਪਣੇ ਤੋਂ ਉੱਚਾ ਵੇਖਦਾ ਹੈ ਤਾਂ ਹਮੇਸ਼ਾ ਆਪਣੇ ਪਰਮਾਤਮਾ ਦੇ ਨਾਲ ਰੋਸੇ ਕਰਨ ਲੱਗ ਜਾਂਦਾ ਹੈ ਕਿ ਪਰਮਾਤਮਾ ਜੀ, ਸਾਰਾ ਕੁਝ ਤੁਸੀਂ ਉਸ ਨੂੰ ਦੇ ਦਿੱਤਾ, ਮੇਰੇ ਹਿੱਸੇ ਤਾਂ ਕੁਝ ਵੀ ਨਹੀਂ ਪਾਇਆ। ਕਈ ਲੋਕਾਂ ਦੇ ਮਨ ਵਿੱਚ ਅੱਜ ਕੱਲ੍ਹ ਇਹ ਵਿਚਾਰ ਹੁੰਦਾ ਹੈ ਜੀ ਕਿ ਪਰਮਾਤਮਾ, ਮੈਂ ਇੰਨਾ ਨਾਮ ਜਪਦਾ ਹਾਂ ਤੇ ਮੇਰੇ ਕੋਲ ਕੁਝ ਵੀ ਨਹੀਂ, ਤੇ ਜਿਹੜਾ ਨਾਮ ਵੀ ਨਹੀਂ ਜਪਦਾ ਉਹ ਵਿਅਕਤੀ ਕਦੇ ਗੁਰਦੁਆਰਾ ਸਾਹਿਬ ਵੀ ਨਹੀਂ ਗਿਆ, ਫਿਰ ਵੀ ਉਸਦੇ ਕੋਲ ਇੰਨਾ ਸਾਰਾ ਕੁਝ ਕਿਵੇਂ ਹੈ? ਇੱਦਾਂ ਦੇ ਰੋਸੇ ਅਸੀਂ ਆਪਣੇ ਮਨ ਵਿੱਚ ਪਾਲ ਕੇ ਬੈਠੇ ਹੁੰਦੇ ਹਾਂ। ਤੇ ਇੱਕ ਹੁੰਦਾ ਹੈ ਜੀ ਦੂਸਰਾ ਵਿਅਕਤੀ ਜੋ ਹਮੇਸ਼ਾ ਪਰਮਾਤਮਾ ਨੂੰ ਆਖਦਾ ਹੈ ਕਿ ਵਾਹਿਗੁਰੂ ਜੀ, ਤੁਸੀਂ ਜੋ ਵੀ ਦਿੱਤਾ ਉਹ ਸਭ ਕੁਝ ਤੁਹਾਡਾ ਹੀ ਹੈ, ਤੁਹਾਡਾ ਦਿੱਤਾ ਹੀ ਮੈਂ ਖਾ ਰਿਹਾ ਹਾਂ, ਤੁਹਾਡਾ ਦਿੱਤਾ ਹੀ ਮੈਂ ਪਹਿਨ ਰਿਹਾ ਹਾਂ। ਕਹਿਣ ਤੋਂ ਭਾਵ ਕਿ ਇੱਕ ਸ਼ੁਕਰਾਨੇ ਭਾਵਨਾ ਵਾਹਿਗੁਰੂ ਜੀ ਦਾ ਨਾਮ ਜਪਣ ਵਾਲੇ ਦੇ ਵਿੱਚ ਹੁੰਦੀ ਹੈ। ਇੱਕ ਮੇਰੇ ਵਾਹਿਗੁਰੂ ਦਾ ਨਾਮ ਜਪਦੇ ਹੈ ਬਿਨਾਂ ਭਰੋਸੇ ਤੋਂ, ਕੀ ਪਤਾ ਕਿ ਇੰਨੇ ਪਾਠ ਕਰ ਰਿਹਾ ਹਾਂ, ਉਸ ਦਾ ਫਿਰ ਸਾਨੂੰ ਕੋਈ ਵੀ ਫਲ ਪ੍ਰਾਪਤ ਨਹੀਂ ਹੁੰਦਾ।
ਜਾਂ ਨਹੀਂ ਤੇ ਇੱਕ ਨਾਮ ਜਪਦੇ ਆਪਣੇ ਵਾਹਿਗੁਰੂ ਜੀ ਦੇ ਉੱਪਰ ਭਰੋਸਾ ਰੱਖ ਕੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਮੇਰੀ ਬਾਂਹ ਮੇਰੇ ਵਾਹਿਗੁਰੂ ਜੀ ਦੇ ਹੱਥ ਦੇ ਵਿੱਚ ਹੈ। ਤੇ ਇਹੋ ਜਿਹੇ ਇਨਸਾਨਾਂ ਦੀ ਜ਼ਿੰਦਗੀ ਬਦਲਣ ਲੱਗਿਆਂ ਇੱਕ ਮਿੰਟ ਵੀ ਨਹੀਂ ਲੱਗਦਾ ਸਾਧ ਸੰਗਤ ਜੀ। ਉਹਨਾਂ ਦੇ ਲਈ ਕੋਈ ਨਾ ਕੋਈ ਐਸੀ ਬਿਧ ਬਣ ਜਾਂਦੀ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਇੱਕਦਮ ਕੱਟੇ ਜਾਂਦੇ ਹਨ, ਕਿਉਂਕਿ ਉਹ ਭਰੋਸੇ ਦੇ ਨਾਲ ਜਪਣਾ ਨਾਮ ਸ਼ੁਰੂ ਕਰ ਦਿੰਦੇ ਹਨ ਅਤੇ ਬਿਨਾਂ ਭਰੋਸੇ ਤੋਂ ਨਾਮ ਜਪਣ ਦੇ ਵਿੱਚ ਬਹੁਤ ਹੀ ਫਰਕ ਹੈ। ਨਾਮ ਦੇ ਨਾਲ ਮੇਰੇ ਵਾਹਿਗੁਰੂ ਜੀ ਇਹ ਜਨਮਾਂ ਜਨਮਾਂ ਦੀ ਮੈਲ ਕੱਟ ਦਿੰਦੇ ਹਨ। ਇਹ ਜਨਮਾਂ ਦੀ ਖੇਡ ਵੀ ਜਿਹੜੀ ਹੈ, ਜਿਹੜੀ ਸਾਡੇ ਵਿਕਾਰ ਹੁੰਦੇ ਹਨ, ਉਹਨਾਂ ਨੂੰ ਵੀ ਦੂਰ ਕਰ ਦਿੰਦੇ ਹਨ। ਇਸ ਕਰਕੇ ਸਾਨੂੰ ਗੁਰੂ ਸਾਡੇ ਸੰਤ ਮਹਾਂਪੁਰਖ ਜੀ ਹਮੇਸ਼ਾ ਹੀ ਸਾਧ ਸੰਗਤ ਜੀ ਸਤਸੰਗ ਕਰਨ ਲਈ ਕਹਿੰਦੇ ਹਨ ਕਿ ਜੇਕਰ ਤੁਸੀਂ ਸਤਸੰਗਤ ਕਰੋਗੇ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਬਦਲਦਿਆਂ ਦੇਰ ਨਹੀਂ ਲੱਗੇਗੀ। ਇਹ ਸਤਸੰਗਤ ਕਰਨ ਨਾਲ, ਗੁਰੂ ਜੀ ਦੀਆਂ ਕਥਾ ਕਹਾਣੀਆਂ ਸੁਣਨ ਦੇ ਨਾਲ ਸਾਡਾ ਵਾਹਿਗੁਰੂ ਜੀ ਦੇ ਪ੍ਰਤੀ ਭਰੋਸਾ ਹੋਰ ਹੈ, ਉਹ ਤਿੱਖਾ ਹੋ ਜਾਵੇਗਾ, ਭਾਵ ਕਿ ਵੱਧਦਾ ਹੀ ਜਾਵੇਗਾ, ਸਾਡਾ ਵਿਸ਼ਵਾਸ ਵਧੇਗਾ। ਕਹਿੰਦੇ ਇੱਦਾਂ ਹੀ ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੂੰ ਕਿਸੇ ਸਿੱਖ ਨੇ ਪੁੱਛਿਆ ਕਿ ਬਾਬਾ ਜੀ, ਮਨ ਬੜਾ ਉਦਾਸ ਹੈ, ਬੜਾ ਹੀ ਪਰੇਸ਼ਾਨ ਹੈ ਤੇ ਬੜਾ ਹੀ ਮੈਂ ਦੁਚਿੱਤੀ ਵਿੱਚ ਰਹਿੰਦਾ ਹਾਂ, ਸਮਝ ਨਹੀਂ ਲੱਗਦੀ ਕਿ ਕੀ ਕਰੀਏ ਤੇ ਕੀ ਨਾ ਕਰੀਏ। ਭਾਵ ਕਿ ਜੋ ਵੀ ਮੈਂ ਸਟੇਜ ਤੋਂ ਬੋਲਦਾ ਹਾਂ, ਕੋਈ ਕਹਿੰਦਾ ਹੈ ਜੀ ਕਿ ਅੰਮ੍ਰਿਤ ਵੇਲੇ ਉੱਠ ਕੇ ਫਲ ਪ੍ਰਾਪਤ ਹੁੰਦਾ ਹੈ, ਕੋਈ ਕਹਿੰਦਾ ਹੈ ਜੀ ਇਸ ਵੇਲੇ ਨਾਮ ਜਪੋ, ਕੋਈ ਕਹਿੰਦਾ ਹੈ ਜੀ ਅੰਮ੍ਰਿਤ ਵੇਲੇ ਹੀ ਨਾਮ ਜਪਿਆ ਸਾਡਾ ਗੁਰੂ ਘਰ ਦੇ ਵਿੱਚ ਪ੍ਰਵਾਨ ਹੁੰਦਾ ਹੈ। ਨਿਤਨੇਮ ਆਪਣੀ ਕੀਤੀ ਹੋਈ ਕਮਾਈ ਕਿਸੇ ਨੂੰ ਨਾ ਦੱਸੋ, ਕੋਈ ਕਹਿੰਦਾ ਹੈ ਕਿ ਕਿਸੇ ਨੂੰ ਦੱਸੋ, ਕੋਈ ਕਹਿੰਦਾ ਹੈ ਜੀ ਕਿ ਪਰਮਾਤਮਾ ਦਾ ਨਾਮ ਸਾਨੂੰ ਬਿਨਾਂ ਕਿਸੇ ਨੂੰ ਦੱਸਿਆ ਹੀ ਕਰਨਾ ਚਾਹੀਦਾ ਹੈ। ਤੇ ਕਹਿੰਦਾ ਕਿ ਦੱਸੋ ਹੁਣ ਮੈਂ ਕੀ ਕਰਾਂ ਬਾਬਾ ਜੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਕਿਸ ਦੀ ਗੱਲ ਮੰਨਾਂ, ਕਿਸੇ ਦੀ ਕੀ ਨਾ ਮੰਨਾਂ। ਕਹਿੰਦੇ ਕਿ ਬਾਬਾ ਜੀ ਨੇ ਬੜੀ ਹੀ ਗੱਲ ਸੁ ਕਹਿੰਦੇ ਕਿ ਫਿਰ ਬਾਬਾ ਨੰਦ ਸਿੰਘ ਜੀ ਨੇ ਬੜੀ ਹੀ ਸੋਹਣੀ ਗੱਲ ਸੁਣਾਈ ਤੇ ਸਮਝਾਈ। ਕਹਿੰਦੇ ਕਿ ਬਾਬਾ ਜੀ ਕਹਿਣ ਲੱਗੇ ਕਿ ਸਟੇਜ ਤੇ ਆ ਕੇ ਹਰੇਕ ਗਿਆਨੀ ਆਪਣਾ ਗਿਆਨ ਵੱਟਣ ਲੱਗ ਪੈਂਦਾ ਹੈ, ਆਪਣਾ ਗਿਆਨ ਦਰਸਾਉਣ ਲੱਗ ਪੈਂਦਾ ਹੈ, ਆਪਣਾ ਆਪ ਆਪੋ ਆਪਣਾ ਗਿਆਨ ਦੱਸਦਾ ਹੈ, ਤੁਹਾਡੇ ਨਾਲ ਗਿਆਨ ਸਾਂਝਾ ਕਰਦਾ ਹੈ, ਪਰ ਕਿਸ ਦੀ ਗੱਲ ਮੰਨਣੀ ਹੈ, ਕਿਸ ਦੀ ਨਹੀਂ, ਇਹ ਬੜਾ ਹੀ ਸੌਖਾ ਤਰੀਕਾ ਹੈ। ਬਾਬਾ ਜੀ ਕਹਿਣ ਲੱਗੇ ਕਿ ਇਸ ਗੱਲ ਨੂੰ ਸੁਣ ਕੇ ਤੁਹਾਡਾ ਤੁਹਾਡੇ ਪਰਮਾਤਮਾ ਦੇ ਪ੍ਰਤੀ ਭਰੋਸਾ ਤੇ ਵਿਸ਼ਵਾਸ ਹੋਰ ਪੱਕਾ ਹੋ ਜਾਵੇਗਾ। ਉਹ ਗੱਲ ਝੱਟ ਮੰਨ ਲੈਣੀ ਚਾਹੀਦੀ ਹੈ, ਪਰ ਜਿਸ ਗੱਲ ਦੇ ਨਾਲ ਤੁਹਾਡੇ ਮਨ ਵਿੱਚ ਜਿਹੜਾ ਜਿੰਨਾ ਵੀ ਸ਼ੱਕ ਆਪਣੇ ਵਾਹਿਗੁਰੂ ਪ੍ਰਤੀ ਪੈਦਾ ਹੋਵੇ, ਉਸ ਗੱਲ ਨੂੰ ਫਿਰ ਉੱਥੇ ਹੀ ਛੱਡ ਦੇਣਾ ਚਾਹੀਦਾ ਹੈ। ਇਸ ਲਈ ਅਸੀਂ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜੁੜਨ ਵਾਲੀ ਗੱਲ ਹੀ ਸੁਣਨੀ ਹੈ।
ਤੇ ਸਾਨੂੰ ਉਹੀ ਵਿਅਕਤੀ ਚੰਗਾ ਲੱਗਣਾ ਚਾਹੀਦਾ ਹੈ ਜੋ ਪਰਮਾਤਮਾ ਦੇ ਨਾਲ ਜੋੜਨ ਵਾਲਾ ਹੋਵੇ, ਤੋੜਨ ਵਾਲਾ ਨਹੀਂ। ਇਸ ਲਈ ਹਮੇਸ਼ਾ ਜੋੜਨ ਵਾਲਿਆਂ ਦੀ ਹੀ ਸੰਗਤ ਕਰੋ, ਤੇ ਉਹ ਜੋੜਨ ਵਾਲਾ ਚਾਹੇ ਸਫੇਦ ਕੱਪੜਿਆਂ ਵਾਲਾ ਹੋਵੇ, ਚਾਹੇ ਮੈਲੇ ਕੱਪੜਿਆਂ ਵਾਲਾ, ਇਸ ਨਾਲ ਸਾਨੂੰ ਕੋਈ ਵੀ ਫਰਕ ਨਹੀਂ ਪੈਣਾ ਚਾਹੀਦਾ। ਸਾਨੂੰ ਸਿਰਫ ਗਿਆਨ ਨਾਲ ਫਰਕ ਪੈਂਦਾ ਹੈ। ਇੱਦਾਂ ਕਹਿੰਦੇ ਕਿ ਇਤਿਹਾਸ ਦੇ ਵਿੱਚ ਇੱਕ ਸਾਖੀ ਦੀ ਇੱਕ ਘਟਨਾ ਦਾ ਜ਼ਿਕਰ ਆਉਂਦਾ ਹੈ। ਸਿੱਖ ਇਤਿਹਾਸ ਵਿੱਚ ਇੱਕ ਰਾਜੇ ਦਾ ਜ਼ਿਕਰ ਕੀਤਾ ਗਿਆ ਜਿਸ ਦਾ ਨਾਮ ਸੀ ਪੀਪਾ, ਕਿਉਂਕਿ ਬਾਅਦ ਵਿੱਚ ਰਾਜੇ ਤੋਂ ਭਗਤ ਪੀਪਾ ਬਣ ਗਿਆ। ਕਹਿੰਦੇ ਕਿ ਬੜਾ ਹੀ ਨੇਕ ਦਿਲ ਰਾਜਾ ਸੀ, ਆਪਣੀ ਪਰਜਾ ਦਾ ਬਹੁਤ ਹੀ ਖਿਆਲ ਰੱਖਦਾ ਸੀ, ਆਪਣੀ ਪਰਜਾ ਦੇ ਹਰੇਕ ਦੁੱਖ ਸੁੱਖ ਵਿੱਚ ਸ਼ਾਮਿਲ ਹੁੰਦਾ, ਦਾਨ ਪੁੰਨ ਕਰਦਾ, ਕਿਸੇ ਨੂੰ ਵੀ ਆਪਣੇ ਦਰ ਤੋਂ ਨਿਰਾਸ਼ ਜਾਂ ਉਦਾਸ ਨਹੀਂ ਸੀ ਮੁੜਨ ਦਿੰਦਾ, ਹਮੇਸ਼ਾ ਸਭ ਦੀ ਭਲਾਈ ਕਰਦਾ। ਕਹਿਣ ਤੋਂ ਭਾਵ ਕਿ ਬੜਾ ਹੀ ਨੇਕ ਦਿਲ ਅਤੇ ਪਵਿੱਤਰ ਰੂਹ ਸੀ ਰਾਜਾ ਪੀਪਾ। ਕਹਿੰਦੇ ਕਿ ਇੱਕ ਦਿਨ ਉਸਦੇ ਮਨ ਵਿੱਚ ਆਇਆ ਕਿ ਕਿਉਂ ਨਾ ਕੋਈ ਗੁਰੂ ਹੀ ਧਾਰਨ ਕੀਤਾ ਜਾਵੇ। ਕਹਿੰਦੇ ਕਿ ਉਹ ਆਪਣੇ ਰਾਜ ਦਰਬਾਰ ਵਿੱਚ ਬੈਠਾ ਸੀ ਅਤੇ ਉੱਥੇ ਉਸਦੇ ਕਈ ਮੰਤਰੀ ਅਤੇ ਸਾਧੂ ਫਕੀਰ ਵੀ ਬੈਠੇ ਹੋਏ ਸਨ। ਤੇ ਜਦੋਂ ਰਾਜੇ ਨੇ ਆਪਣਾ ਗੁਰੂ ਧਾਰਨ ਵਾਲੀ ਗੱਲ ਕੀਤੀ ਤਾਂ ਸੱਚ ਸਾਧੂ ਨੇ ਦੱਸਿਆ ਕਿ ਭਗਤ ਰਵਿਦਾਸ ਜੀ ਦੀ ਸਲਾਹ ਦਿੱਤੀ ਗਈ ਕਿ ਭਗਤ ਰਵਿਦਾਸ ਜੀ ਤੋਂ ਚੰਗੇ ਗੁਰੂ ਹੋਰ ਕੋਈ ਵੀ ਨਹੀਂ ਹੋ ਸਕਦੇ, ਤੁਸੀਂ ਉਹਨਾਂ ਨੂੰ ਗੁਰੂ ਧਾਰਨ ਕਰੋ। ਤੇ ਕਹਿੰਦੇ ਕਿ ਰਾਜਾ ਕਹਿਣ ਲੱਗਾ, ਚਲੋ ਠੀਕ ਹੈ, ਮੈਂ ਭਗਤ ਰਵਿਦਾਸ ਜੀ ਨੂੰ ਹੀ ਆਪਣਾ ਗੁਰੂ ਧਾਰਨ ਕਰ ਲੈਂਦਾ ਹਾਂ। ਤੇ ਕਹਿੰਦੇ ਕਿ ਰਾਜੇ ਦੇ ਕੁਝ ਮੰਤਰੀ ਕਹਿਣ ਲੱਗੇ ਕਿ ਰਾਜਾ ਜੀ, ਇੱਕ ਵਾਰ ਸੋਚ ਲਓ, ਕਿਉਂਕਿ ਭਗਤ ਰਵਿਦਾਸ ਜੀ ਛੋਟੀ ਜਾਤੀ ਦੇ ਹਨ। ਤੇ ਕਹਿੰਦੇ ਕਿ ਰਾਜਾ ਕਹਿਣ ਲੱਗਾ ਕਿ ਗਿਆਨ ਅਤੇ ਗੁਰੂ ਦੇ ਵਿੱਚ ਕਦੇ ਵੀ ਜਾਤ ਪਾਤ ਨਹੀਂ ਵੇਖਣੀ ਚਾਹੀਦੀ, ਕਿਉਂਕਿ ਰਾਜਾ ਕਿਰਪਾ ਖੁਦ ਨੇਕ ਦਿਲ ਇਨਸਾਨ ਸੀ। ਉਹ ਗਿਆਨੀ ਪੁਰਸ਼ ਜੀ ਨੇ ਕਹਿਣ ਲੱਗੇ ਕਿ ਮੈਂ ਅੱਜ ਹੀ ਭਗਤ ਰਵਿਦਾਸ ਜੀ ਦੇ ਕੋਲ ਜਾਵਾਂਗਾ, ਉਹਨਾਂ ਨੂੰ ਗੁਰੂ ਧਾਰਨ ਕਰ ਲਵਾਂਗਾ। ਫਿਰ ਮੰਤਰੀ ਕਹਿਣ ਲੱਗੇ ਕਿ ਰਾਜਨ, ਆਪਾਂ ਰਵਿਦਾਸ ਦੇ ਕੋਲ ਕਿਉਂ ਜਾਣਾ ਹੈ? ਆਪਾਂ ਭਗਤ ਰਵਿਦਾਸ ਨੂੰ ਇੱਥੇ ਹੀ ਬੁਲਾ ਲੈਂਦੇ ਹਾਂ, ਤੁਸੀਂ ਉੱਥੇ ਕਿਉਂ ਜਾਓਗੇ ਗੁਰੂ ਧਾਰਨ ਕਰਨ ਦੇ ਲਈ? ਤੁਸੀਂ ਇੱਥੇ ਦਰਬਾਰ ਵਿੱਚ ਹੀ ਬੁਲਾ ਕੇ ਗੁਰੂ ਧਾਰਨ ਕਰ ਲੈਣਾ। ਤੇ ਰਾਜਾ ਬੋਲਿਆ ਰਾਜਾ ਬੋਲਿਆ ਗੁਰੂ ਨੂੰ ਧਾਰਨ ਮੈਂ ਕਰਨਾ ਹੈ, ਗੁਰੂ ਨੇ ਮੈਨੂੰ ਧਾਰਨ ਨਹੀਂ ਕਰਨਾ। ਮੈਨੂੰ ਚਾਹੀਦਾ ਹੈ ਕਿ ਮੈਂ ਪਰਮਾਤਮਾ ਦੇ ਕੋਲ ਖੁਦ ਚੱਲ ਕੇ ਜਾਵਾਂ। ਤੇ ਕਹਿੰਦੇ ਕਿ ਰਾਜਾ ਪੀਪਾ ਭਗਤ ਰਵਿਦਾਸ ਜੀ ਦੇ ਕੋਲ ਉਸ ਵੇਲੇ ਪਹੁੰਚ ਗਿਆ ਜਦ ਉਹ ਆਪਣਾ ਚਮੜੇ ਦਾ ਕੰਮ ਕਰ ਰਹੇ ਸਨ। ਤਾਂ ਰਾਜੇ ਨੇ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਪ੍ਰਣਾਮ ਕੀਤਾ ਤੇ ਆਪਣੀ ਇੱਛਾ ਦੱਸੀ ਕਿ ਮੈਂ ਆਪ ਜੀ ਨੂੰ ਆਪਣਾ ਗੁਰੂ ਧਾਰਨ ਕਰਨਾ ਚਾਹੁੰਦਾ ਹਾਂ। ਤਾਂ ਕਹਿੰਦੇ ਕਿ ਭਗਤ ਰਵਿਦਾਸ ਜੀ ਨੂੰ ਜਦੋਂ ਵੇਖਿਆ ਕਿ ਰਾਜਾ ਪੀਪਾ ਬੜੇ ਹੀ ਪਵਿੱਤਰ ਰੂਹ ਹੈ, ਉਹਨਾਂ ਨੇ ਸੋਚਿਆ ਕਿ ਪਹਿਲਾਂ ਹੀ ਬੜੀ ਕਿਰਪਾ ਹੈ, ਸਭ ਗੁਣ ਹਨ ਇਹਨਾਂ ਦੇ ਵਿੱਚ, ਨਿਮਰਤਾ ਹੈ, ਨੇਕ ਦਿਲ ਤੇ ਪੁੰਨ ਕਰਮ ਕਰਨ ਵਾਲਾ ਰਾਜਾ ਹੈ, ਤੇ ਕਿਉਂ ਨਾ ਇਸ ਦੇ ਅੰਦਰ ਅੱਜ ਇਹ ਗਿਆਨ ਦਾ ਪ੍ਰਕਾਸ਼ ਹੀ ਕਰ ਦਿੱਤਾ ਜਾਵੇ। ਤਾਂ ਕਹਿੰਦੇ ਕਿ ਭਗਤ ਰਵਿਦਾਸ ਜੀ ਨੇ ਰਾਜੇ ਦਾ ਉਧਾਰ ਕਰਨ ਦੇ ਲਈ, ਉਸ ਦਾ ਬੇੜਾ ਪਾਰ ਕਰਨ ਦੇ ਲਈ, ਜਿਸ ਵਿੱਚ ਭਗਤ ਰਵਿਦਾਸ ਜੀ ਚਮੜਾ ਰੱਖਦੇ ਸਨ, ਉਹ ਪਾਣੀ ਵਾਲਾ ਬਾਟਾ ਰਾਜੇ ਵੱਲ ਕੀਤਾ।
ਤੇ ਕਿਹਾ ਕਿ ਰਾਜਨ, ਇਹ ਪਾਣੀ ਪੀ ਲਓ, ਇਹ ਚਰਨਾਮ੍ਰਿਤ ਹੈ। ਮੈਂ ਤੁਹਾਨੂੰ ਚੇਲਾ ਮੰਨਦਾ ਹਾਂ, ਤੁਸੀਂ ਵੀ ਇਹ ਅੰਮ੍ਰਿਤ ਪੀ ਕੇ ਮੈਨੂੰ ਗੁਰੂ ਧਾਰਨ ਕਰ ਲਓ। ਚਮੜੇ ਵਾਲਾ ਪਾਣੀ ਦੇਖਿਆ ਤਾਂ ਰਾਜੇ ਦੇ ਮਨ ਵਿੱਚ ਸ਼ੱਕ ਪੈਦਾ ਹੋ ਗਿਆ। ਮਨ ਵਿੱਚ ਆਇਆ ਕਿ ਇੰਨਾ ਗੰਦਾ ਪਾਣੀ ਮੈਂ ਕਿਉਂ ਪੀਵਾਂ, ਇਹ ਮੈਂ ਕਿਸ ਤਰ੍ਹਾਂ ਪੀ ਸਕਦਾ ਹਾਂ, ਇਸ ਵਿੱਚੋਂ ਤਾਂ ਬਹੁਤ ਹੀ ਬਦਬੂ ਆ ਰਹੀ ਹੈ। ਤੇ ਕਹਿੰਦੇ ਕਿ ਰਾਜਾ ਕੁਝ ਨਾ ਬੋਲਿਆ, ਪਰ ਉਸਨੇ ਪਾਣੀ ਪੀਣ ਲਈ ਹੱਥ ਅੱਗੇ ਵਧਾਇਆ। ਹੱਥ ਉੱਤੇ ਪਾਣੀ ਪਾ ਪਾ ਕੇ ਪਾਣੀ ਪੀਣ ਦੇ ਬਹਾਨੇ ਸਾਰਾ ਹੀ ਪਾਣੀ ਆਪਣੀ ਬਾਂਹ ਦੇ ਅੰਦਰ ਡੋਲ੍ਹ ਲਿਆ। ਪਾਣੀ ਪੀਣ ਦਾ ਨਾਟਕ ਕਰਨ ਲੱਗਾ। ਭਗਤ ਰਵਿਦਾਸ ਜੀ ਇਹ ਸਭ ਕੁਝ ਵੇਖ ਰਹੇ ਸਨ, ਪਰ ਬਿਲਕੁਲ ਚੁੱਪ ਰਹੇ। ਜਦੋਂ ਰਾਜੇ ਨੇ ਆਪਣਾ ਸਾਰਾ ਹੀ ਪਾਣੀ ਖਤਮ ਕੀਤਾ, ਰਵਿਦਾਸ ਜੀ ਕਹਿਣ ਲੱਗੇ, ਰਾਜਾ ਜੀ, ਅੱਜ ਦਾ ਤੁਹਾਡਾ ਇੰਨਾ ਹੀ ਲੈਸਨ ਹੈ, ਤੁਸੀਂ ਜਾ ਸਕਦੇ ਹੋ। ਤੇ ਕਹਿੰਦੇ ਕਿ ਰਾਜਾ ਮਹਿਲ ਨੂੰ ਵਾਪਸ ਆ ਗਿਆ। ਆ ਕੇ ਆਪਣੇ ਕੱਪੜੇ ਚੇਂਜ ਕੀਤੇ ਤੇ ਜੋ ਕੁੜਤਾ ਪਾਇਆ ਹੋਇਆ ਸੀ ਉਹ ਸੋਨੇ ਦੀਆਂ ਤਾਰਾਂ ਦੇ ਨਾਲ ਮੜ੍ਹਿਆ ਹੋਇਆ ਸੀ। ਤੇ ਕਹਿੰਦੇ ਕਿ ਉਹ ਚਮੜੇ ਵਾਲਾ ਪਾਣੀ ਪੈਣ ਦੇ ਨਾਲ ਉਸ ਉੱਤੇ ਦਾਗ ਪੈ ਗਏ ਸਨ। ਕਹਿੰਦੇ ਉਸ ਰਾਜੇ ਨੇ ਕਹਿੰਦੇ ਹਨ ਕਿ ਉਸ ਪੀਪੇ ਰਾਜੇ ਨੇ ਆਪਣਾ ਉਹ ਵਸਤਰ, ਉਹ ਕੁੜਤਾ ਲਾਹ ਕੇ ਧੋਬੀ ਨੂੰ ਧੋਣ ਵਾਸਤੇ ਭੇਜ ਦਿੱਤਾ। ਕਹਿੰਦੇ ਕਿ ਤੁਹਾਡੇ ਤੇ ਕਹਿੰਦੇ ਕਿ ਧੋਬੀ ਨੇ ਬੜੇ ਹੀ ਯਤਨ ਕੀਤੇ, ਪਰ ਉਸ ਕੁਰਤੇ ਦੇ ਦਾਗ ਨਹੀਂ ਸਨ ਲੱਥ ਰਹੇ। ਪਰ ਉਹ ਦਾਗ ਜਿਹੜੇ ਸਨ ਉਹ ਬਹੁਤ ਹੀ ਪੱਕੇ ਸਨ, ਉਹ ਨਹੀਂ ਸੀ ਲੱਥ ਰਹੇ। ਉਹ ਬਹੁਤ ਹੀ ਪਰੇਸ਼ਾਨ ਹੋ ਕੇ ਬੈਠ ਗਿਆ। ਜਦੋਂ ਇੱਕ ਨਿੱਕੀ ਜਿਹੀ ਬੱਚੀ ਨੇ ਵੇਖਿਆ ਕਿ ਮੇਰੇ ਪਿਤਾ ਜੀ ਪਰੇਸ਼ਾਨ ਹਨ, ਤਾਂ ਉਸਨੇ ਆਪਣੇ ਪਿਤਾ ਜੀ ਤੋਂ ਪਰੇਸ਼ਾਨੀ ਦਾ ਕਾਰਨ ਪੁੱਛਿਆ ਕਿ ਪਿਤਾ ਜੀ, ਤੁਸੀਂ ਪਰੇਸ਼ਾਨ ਕਿਉਂ ਹੋ? ਉਸ ਤੋਂ ਬਿਨਾਂ ਉਸ ਤੋਂ ਬਾਅਦ ਉਸ ਧੋਬੀ ਨੇ ਆਪਣੀ ਬੱਚੀ ਨੂੰ ਕਿਹਾ ਕਿ ਬੇਟਾ, ਇਹ ਕੁੜਤਾ ਰਾਜੇ ਦਾ ਹੈ ਅਤੇ ਉਹਨਾਂ ਨੇ ਮੈਨੂੰ ਧੋਣ ਲਈ ਦਿੱਤਾ ਹੈ, ਪਰ ਮੈਂ ਬੜੇ ਯਤਨ ਕੀਤੇ ਇਸ ਦਾ ਦਾਗ ਮਿਟਾਉਣ ਲਈ, ਪਰ ਲੱਥ ਨਹੀਂ ਰਿਹਾ। ਮੈਂ ਚਿੰਤਾ ਵਿੱਚ ਹਾਂ ਕਿ ਜੇਕਰ ਰਾਜੇ ਨੂੰ ਪਤਾ ਲੱਗ ਗਿਆ ਕਿ ਮੇਰੇ ਕੋਲੋਂ ਦਾਗ ਨਹੀਂ ਲੱਥਾ, ਤਾਂ ਰਾਜਾ ਤਾਂ ਮੈਨੂੰ ਬਹੁਤ ਵੱਡੀ ਸਜ਼ਾ ਦੇ ਦੇਵੇਗਾ। ਕਹਿੰਦੀ ਕਿ ਬੱਚੀ ਸੁਣ ਕੇ ਬੜੀ ਪਰੇਸ਼ਾਨ ਹੋਈ। ਬੱਚੀ ਨੂੰ ਲੱਗਾ ਕਿ ਸੱਚਮੁੱਚ ਰਾਜਾ ਮੇਰੇ ਪਿਤਾ ਨੂੰ ਕਿਤੇ ਸਜ਼ਾ ਹੀ ਨਾ ਸੁਣਾ ਦੇਵੇ। ਤੇ ਕਹਿੰਦੇ ਕਿ ਉਸਨੇ ਜਲਦੀ ਜਲਦੀ ਕੁੜਤਾ ਫੜਿਆ, ਦਾਗ ਵਾਲੀ ਜਗ੍ਹਾ ਤੋਂ ਚੂਸਣਾ ਸ਼ੁਰੂ ਕਰ ਦਿੱਤਾ। ਕਹਿੰਦੇ ਕਿ ਦੂਸਰੇ ਹੀ ਦਿਨ ਕਹਿੰਦੇ ਕਿ ਫਿਰ ਉਹ ਲੜਕੀ ਬੇਹੋਸ਼ ਹੋ ਗਈ। ਪਰ ਕਹਿੰਦੇ ਕਿ ਜਦੋਂ ਉਸ ਲੜਕੀ ਨੂੰ ਹੋਸ਼ ਆਈ ਤਾਂ ਉਹ ਮਹਾਂਗਿਆਨੀਆਂ ਦੇ ਵਾਂਗ ਗੱਲਾਂ ਕਰਨ ਲੱਗ ਪਈ, ਜਿਵੇਂ ਉਹ ਮਹਾਨ ਗਿਆਨੀ ਹੋਵੇ। ਸਭ ਦੇਖ ਕੇ ਹੈਰਾਨ ਹੋ ਗਏ ਕਿ ਇਸ ਛੋਟੀ ਜਿਹੀ ਬੱਚੀ ਦੇ ਅੰਦਰ ਇੰਨਾ ਗਿਆਨ ਇੱਕਦਮ ਕਿੱਥੋਂ ਆ ਗਿਆ ਹੈ। ਤੇ ਕਹਿੰਦੇ ਕਿ ਜਲਦੀ ਹੀ ਇਹ ਗੱਲ ਚਾਰ ਚੁਫੇਰੇ ਫੈਲ ਗਈ। ਸਭ ਉਸ ਬੱਚੀ ਦੇ ਦਰਸ਼ਨ ਕਰਨ ਆਉਂਦੇ, ਉਸ ਬੱਚੀ ਦੇ ਗਿਆਨ ਪ੍ਰਾਪਤ ਕਰਨ ਜਾਂਦੇ। ਉਹ ਕਹਿੰਦੇ ਕਿ ਇਹ ਗੱਲ ਰਾਜਾ ਪੀਪਾ ਤੱਕ ਨਹੀਂ ਪਹੁੰਚੀ, ਪਰ ਰਾਜਾ ਜਦੋਂ ਵੀ ਉਸ ਬੱਚੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਿਆ, ਜਦ ਆ ਕੇ ਬੱਚੀ ਨੂੰ ਨਮਸਕਾਰ ਕਰਨ ਲੱਗਾ ਤੇ ਬੱਚੀ ਨੇ ਕਿਹਾ ਕਿ ਰਾਜਾ ਜੀ, ਤੁਸੀਂ ਮੈਨੂੰ ਨਮਸਕਾਰ ਕਿਉਂ ਕਰਦੇ ਹੋ? ਨਮਸਕਾਰ ਤਾਂ ਤੁਹਾਡਾ ਮੈਨੂੰ ਕਰਨਾ ਚਾਹੀਦਾ ਹੈ।
ਕਿਉਂਕਿ ਇਹ ਗਿਆਨ ਮੈਨੂੰ ਤੁਹਾਡੇ ਕੁੜਤੇ ਦੇ ਵਿੱਚੋਂ ਪ੍ਰਾਪਤ ਹੋਇਆ ਹੈ। ਜਦੋਂ ਰਾਜੇ ਨੂੰ ਸਾਰੀ ਗੱਲ ਪਤਾ ਲੱਗੀ ਕਿ ਜੋ ਪਾਣੀ ਵਾਲਾ ਦਾਗ ਸੀ ਉਹ ਚੂਸ ਕੇ ਇਹ ਲੜਕੀ ਕਿੰਨੀ ਮਹਾਂਵਿਗਿਆਨੀ ਹੋ ਗਈ ਹੈ, ਮਹਾਂਗਿਆਨੀ ਹੋ ਗਈ ਹੈ, ਤੇ ਰਾਜੇ ਦੇ ਹੋਸ਼ ਉੱਡ ਗਏ। ਉਸ ਨੂੰ ਸਾਰੀ ਗੱਲ ਸਮਝ ਆ ਗਈ ਕਿ ਮੇਰੇ ਸ਼ੱਕ ਨੇ ਮੇਰੇ ਹੱਥੀਂ ਆਇਆ ਖਜ਼ਾਨਾ ਹੀ ਗਵਾ ਦਿੱਤਾ ਹੈ। ਕਹਿੰਦੇ ਕਿ ਉਹ ਝੱਟ ਹੀ ਭਗਤ ਰਵਿਦਾਸ ਜੀ ਦੇ ਕੋਲ ਪਹੁੰਚਿਆ, ਜਾ ਕੇ ਚਰਨਾਂ ਦੇ ਵਿੱਚ ਡਿੱਗ ਕੇ ਮਾਫੀ ਮੰਗੀ। ਭਗਤ ਰਵਿਦਾਸ ਜੀ, ਗੁਰੂ ਜੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਤੇ ਸ਼ੱਕ ਕੀਤਾ। ਤੇ ਕਹਿੰਦੇ ਕਿ ਭਗਤ ਰਵਿਦਾਸ ਜੀ ਨੇ ਕਿਹਾ ਕਿ ਰਾਜਾ, ਅੱਜ ਤੇਰੇ ਇੱਕ ਸ਼ੱਕ ਦੀ ਵਜ੍ਹਾ ਦੇ ਨਾਲ ਤੂੰ ਕਿੰਨਾ ਕੁਝ ਗਵਾ ਬੈਠਾ ਹੈ। ਤੇਰੇ ਜਨਮਾਂ ਜਨਮਾਂ ਦਾ ਗੇੜ ਇੱਕ ਪਲ ਵਿੱਚ ਕੱਟਿਆ ਜਾਣਾ ਸੀ, ਪਰ ਤੇਰੇ ਸ਼ੱਕ ਨੇ ਤੇਰੇ ਹੱਥੋਂ ਸਭ ਕੁਝ ਗਵਾ ਦਿੱਤਾ। ਫਿਰ ਰਵਿਦਾਸ ਜੀ ਨੇ ਸਮਝਾਇਆ ਕਿ ਆਪਣੇ ਗੁਰੂ ਤੇ ਭਰੋਸਾ ਅਜਿਹਾ ਹੋਣਾ ਚਾਹੀਦਾ ਹੈ ਕਿ ਜੋ ਗੁਰੂ ਜ਼ਹਿਰ ਵੀ ਪੀਣ ਨੂੰ ਦੇ ਦੇਵੇ ਤਾਂ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਕਿਉਂਕਿ ਗੁਰੂ ਦੇ ਹੱਥ ਦਾ ਜ਼ਹਿਰ ਵੀ ਅੰਮ੍ਰਿਤ ਬਣ ਕੇ ਹੀ ਅਸਰ ਕਰਦਾ ਹੈ। ਭਗਤ ਰਵਿਦਾਸ ਜੀ ਕਹਿਣ ਲੱਗੇ, ਤੈਨੂੰ ਵੀ ਉਹ ਅਵਸਥਾ ਜ਼ਰੂਰ ਮਿਲ ਜਾਵੇਗੀ ਜੋ ਉਸ ਬੱਚੀ ਦੀ ਹੈ, ਪਰ ਹੁਣ ਤੈਨੂੰ ਇੰਤਜ਼ਾਰ ਕਰਨਾ ਪਵੇਗਾ। ਪਹਿਲਾਂ ਤੇਰੇ ਲਈ ਸਭ ਦਰਵਾਜ਼ੇ ਖੁੱਲ੍ਹ ਚੁੱਕੇ ਸਨ, ਪਰ ਤੇਰੇ ਸ਼ੱਕ ਦੀ ਵਜ੍ਹਾ ਨਾਲ ਹੁਣ ਤੈਨੂੰ ਦਰਵਾਜ਼ੇ ਵਾਰ-ਵਾਰ ਖੜਕਾਉਣੇ ਪੈਣਗੇ। ਇਸ ਲਈ ਇਸ ਕਹਾਣੀ ਤੋਂ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਜੋ ਵੀ ਕੁਝ ਪ੍ਰਾਪਤ ਹੋਣਾ ਹੈ ਗੁਰੂ ਤੇ ਭਰੋਸਾ ਰੱਖ ਕੇ ਹੀ ਹੋਣਾ ਹੈ। ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਨਿਤਨੇਮ ਕਰੀਏ, ਸੇਵਾ ਕਰੀਏ, ਗੁਰਬਾਣੀ ਨੂੰ ਸਮਝੀਏ, ਗੁਰਬਾਣੀ ਦੇ ਲੜ ਲੱਗੀਏ। ਕਦੇ ਵੀ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਵੇ, ਪਰਮਾਤਮਾ ਦੇ ਉੱਪਰ ਸ਼ੰਕੇ ਨਾ ਕਰੀਏ, ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਕਬੂਲ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।